ਤੇ ਮੈਂ ਸ਼ੁਰੂ ਤੋਂ ਹੀ ਥੋੜ੍ਹੀ ਜਿਹੀ ਬਾਕੀ ਕੰਪੈਰੀਟਿਵਲੀ ਬ੍ਰਦਰ ਸਿਸਟਰਸ ਤੋਂ ਜ਼ਿਆਦਾ ਤੇਜ਼ ਸੀ ਪੜ੍ਹਾਈ ਵਿੱਚ, ਤੇ ਮੈਂ ਫਿਫਥ ਤੋਂ ਹੀ ਸਕਾਲਰਸ਼ਿਪ ਹੋਲਡਰ ਰਹੀ ਹਾਂ। ਫਿਫਥ, ਫਿਰ ਏਟਥ ਵਿੱਚ ਮੈਂ ਡਿਸਟ੍ਰਿਕਟ ਪਟਿਆਲਾ, ਮੈਂ ਪਟਿਆਲਾ ਨੂੰ ਬਿਲੋਂਗ ਕਰਦੀ ਹਾਂ, ਉੱਥੇ ਮੈਂ ਟੌਪ ਕੀਤਾ। ਫਿਰ ਮੈਂ ਪ੍ਰਾਈਵੇਟਲੀ ਐਮਏ ਕੀਤੀ। ਉਸ ਤੋਂ ਮੈਂ ਲੈਕਚਰਰ ਗ੍ਰੇਡ 79 ਤੋਂ, 78 ਔਨਵਰਡਸ ਤੋਂ, ਉਸ ਤੋਂ ਮੈਂ ਲੈਕਚਰਰ ਗ੍ਰੇਡ ਲੈ ਲਿਆ। ਫਿਰ ਮੈਂ ਐਮਐਸਸੀ, ਮੇਰੀ ਮੈਰਿਜ ਜਦੋਂ ਹੋਈ ਤਾਂ ਮੇਰੇ ਹਸਬੈਂਡ ਨੇ ਮੈਨੂੰ ਐਮਐਡ ਕਰਵਾ ਦਿੱਤੀ। ਮੇਰੇ ਹਸਬੈਂਡ ਬਹੁਤ ਪੁਸ਼ਿੰਗ, ਹਰ ਗੱਲ ਵਿੱਚ ਉਹਨਾਂ ਦੀ ਕਿਉਰਿਓਸਿਟੀ ਰਹਿੰਦੀ ਸੀ ਵੀ ਜੇ ਇਹਦੇ 'ਚ ਟੈਲੈਂਟ ਹੈ ਤਾਂ ਮੈਂ ਇਹਨੂੰ ਅੱਗੇ ਵਧਾਵਾਂ।
ਅੱਗੇ ਵਧਾਵਾਂ।
ਮੈਂ ਇੱਕ ਟੀਚਰ ਡਾਟਰ ਹਾਂ ਤੇ ਅਸੀਂ ਸਾਰੇ, ਅਸੀਂ ਛੇ ਭੈਣ ਭਰਾ, ਸਾਰੇ ਬ੍ਰਦਰ ਸਿਸਟਰਸ ਨੂੰ ਮੇਰੇ ਫਾਦਰ ਨੇ ਸਾਇੰਸ ਸਟਰੀਮ ਹੀ ਦਵਾਈ ਸੀ।
ਜੀ। ਜੀ।
ਤੇ ਮੈਂ ਸ਼ੁਰੂ ਤੋਂ ਹੀ ਥੋੜ੍ਹੀ ਜਿਹੀ ਬਾਕੀ ਕੰਪੈਰੀਟਿਵਲੀ ਬ੍ਰਦਰ ਸਿਸਟਰਸ ਤੋਂ ਜ਼ਿਆਦਾ ਤੇਜ਼ ਸੀ ਪੜ੍ਹਾਈ ਵਿੱਚ, ਤੇ ਮੈਂ ਫਿਫਥ ਤੋਂ ਹੀ ਸਕਾਲਰਸ਼ਿਪ ਹੋਲਡਰ ਰਹੀ ਹਾਂ। ਫਿਫਥ, ਫਿਰ ਏਟਥ ਵਿੱਚ ਮੈਂ ਡਿਸਟ੍ਰਿਕਟ ਪਟਿਆਲਾ, ਮੈਂ ਪਟਿਆਲਾ ਨੂੰ ਬਿਲੋਂਗ ਕਰਦੀ ਹਾਂ, ਉੱਥੇ ਮੈਂ ਟੌਪ ਕੀਤਾ। ਫਿਰ ਮੈਂ 10th ਵਿੱਚ ਟੌਪ ਕੀਤਾ। ਫਿਰ ਮੈਂ ਹਾਇਰ ਸੈਕੰਡਰੀ ਹੁੰਦੀ ਸੀ ਸਾਡੇ ਟਾਈਮ 'ਚ, ਮੈਂ ਪੰਜਾਬ ਵਿੱਚ ਟੌਪ ਕੀਤਾ।
ਕਿਆ ਬਾਤ ਹੈ!
ਤੇ ਉਸ ਤੋਂ ਬਾਅਦ ਮੈਂ ਪ੍ਰੀ ਮੈਡੀਕਲ ਵਿੱਚ ਆ ਗਈ, ਤੇ ਜਦੋਂ ਪ੍ਰੀ ਮੈਡੀਕਲ ਵਿੱਚ ਆਈ ਤਾਂ ਉਸ ਤੋਂ ਬਾਅਦ ਉੱਥੇ ਮੈਰਿਟ PMT ਤਾਂ ਕੋਈ ਨਹੀਂ ਸੀ ਹੁੰਦਾ, ਮਤਲਬ ਕਿ ਕਲਾਸੀ, ਤੇ ਮੈਨੂੰ ਐਡਮਿਸ਼ਨ ਰਜਿੰਦਰਾ ਹਸਪੀਟਲ ਨਹੀਂ ਮਿਲੀ। ਆਈ ਵਾਸ ਸੋ ਡਿਜੈਕਟਿਡ ਵੀ ਮੈਨੂੰ ਮਿਲੀ ਨਹੀਂ, ਤੇ ਮੇਰਾ ਦਿਆਨੰਦ ਵਿੱਚ ਨੰਬਰ ਆ ਗਿਆ ਮੈਡੀਕਲ ਕਾਲਜ।
ਹੂੰ।
ਫਿਰ ਮੇਰੇ ਫਾਦਰ ਕਹਿੰਦੇ, ਉਹ ਰਿਟਾਇਰ ਹੋ ਚੁੱਕੇ ਸੀ, ਕਹਿੰਦੇ ਵੀ ਇੱਕ ਸਿਸਟਰ ਦਾ ਵਿਆਹ ਰੱਖਿਆ, ਇੰਨੇ ਪੈਸੇ ਇੱਥੇ ਮੈਂ ਹੋਲਡ ਨਹੀਂ ਕਰ ਸਕਦਾ, ਅਫੋਰਡ ਨਹੀਂ ਕਰ ਸਕਦਾ, ਤੇ ਪਲੀਜ਼ ਤੂੰ BSc 'ਚ ਹੀ ਲੈ ਲੈ ਐਡਮਿਸ਼ਨ। ਮੈਂ BSc ਲੈ
ਉਸ ਟਾਈਮ ਮਤਲਬ ਕਿੰਨੇ ਪੈਸੇ ਲੱਗਦੇ ਸੀਗੇ?
ਉਸ ਟਾਈਮ 8000 ਰੁਪਇਆ ਸੀ ਫਾਦਰ ਸਾਹਿਬ ਦੀ ਤਨਖਾਹ ਹੀ।
ਓਕੇ। ਕਿਹੜੇ ਸੰਨ ਦੀ ਗੱਲ ਹੈ?
ਇਹ ਹੈਗੀ 73 ਦੀ,
73, 1973।
73 ਦੀ ਗੱਲ ਹੈ। ਤੇ ਉਸ ਕਰਕੇ ਫਿਰ ਮੈਂ 8000, ਮੈਨੂੰ ਇੰਨਾ ਵੀ ਆਈਡੀਆ ਨਹੀਂ ਆ, ਇੰਨਾ ਅਸੀਂ ਸੋਚਦੇ ਕਿ ਪਰ ਉਹਦਾ ਸੈਸ਼ਨ ਦਾ ਸੀ, ਕਿੱਦਾਂ ਸੀ, ਇਹ ਮੈਨੂੰ ਨਹੀਂ ਪਤਾ।
ਜੀ।
ਪਰ ਮੇਰੇ ਫਾਦਰ ਨਹੀਂ ਸੀ ਦੇ ਸਕਦੇ, ਕਿਉਂਕਿ ਉਦੋਂ ਤੱਕ ਉਹਨਾਂ ਨੂੰ ਇਹ ਆਈਡੀਆ ਸੀ ਕਿ 6-7 ਹਜ਼ਾਰ 'ਚ ਕੁੜੀ ਦਾ ਵਿਆਹ ਹੋ ਜਾਏਗਾ।
ਜੀ।
ਤੇ ਇਸ ਕਰਕੇ ਫਿਰ ਮੈਂ BSc ਕਰ ਲਈ। BSc 'ਚ ਵੀ ਮੈਂ ਬੜੀ ਅੱਛੀ ਸਕੋਰਿੰਗ 'ਚ ਰਹੀ ਹਾਂ। ਉਸ ਟਾਈਮ ਵੀ ਮੈਂ ਸਕਾਲਰਸ਼ਿਪ ਹੋਲਡਰ ਰਹੀ ਹਾਂ। BSc final ਤੱਕ ਮੈਂ ਸਕਾਲਰਸ਼ਿਪ ਹੋਲਡਰ ਰਹੀ ਹਾਂ। ਫਿਰ ਜਦੋਂ ਮੈਂ MSc chemistry 'ਚ ਮੈਨੂੰ ਐਡਮਿਸ਼ਨ ਮਿਲੀ ਤਾਂ ਮੈਨੂੰ ਮੇਰੇ ਫਾਦਰ ਕਹਿੰਦੇ, ਮੇਰੀ ਦੂਜੀ ਸਿਸਟਰ ਦਾ ਵੀ ਸੀ, ਤੇ ਵੀ ਤੁਸੀਂ BEd ਕਰ ਲਓ ਪਹਿਲਾਂ। ਅਸੀਂ BEd ਕਰ ਲਈ। BEd ਵਿੱਚ ਮੈਂ ਜਦੋਂ ਨਾਲ ਦੀ ਨਾਲ 23 3rd of ਅਗਸਤ ਵਿੱਚ ਮੇਰਾ ਰਿਜ਼ਲਟ ਆਉਂਦਾ, 25th of ਅਗਸਤ, ਤੇ 6 ਸਤੰਬਰ ਨੂੰ ਮੇਰੀ ਪੋਸਟਿੰਗ ਹੋ ਜਾਂਦੀ ਹੈ।
ਜੀ। ਜੀ।
ਤੇ ਉਹਦੇ ਵਿੱਚ ਮੇਰੇ ਫਾਦਰ ਕਹਿੰਦੇ ਵੀ ਤੁਸੀਂ ਹੁਣ ਤੂੰ ਛੱਡ ਪਰੇ ਕੈਮਿਸਟਰੀ, ਤੂੰ ਤਾਂ MSc ਵਾਲਿਆਂ ਦੀ ਲਿਸਟ 'ਚ ਸਿਲੈਕਟ ਹੋਈ ਹੋਈ ਆ।
ਹੂੰ।
ਤੇ ਮੈਂ ਜੀ ਅਵੇਅਰਨੈਸ ਵੀ ਕਹਿ ਲਓ ਨਹੀਂ ਸੀ ਇੰਨੀ, MSc chemistry ਛੱਡ ਕੇ ਮੈਂ ਜੌਬ 'ਚ ਆ ਗਈ।
ਹੂੰ।
ਫਿਰ ਮੈਂ ਪ੍ਰਾਈਵੇਟਲੀ ਐਮਏ ਕੀਤੀ। ਉਸ ਤੋਂ ਮੈਂ ਲੈਕਚਰਰ ਗ੍ਰੇਡ 79 ਤੋਂ, 78 ਔਨਵਰਡਸ ਤੋਂ, ਉਸ ਤੋਂ ਮੈਂ ਲੈਕਚਰਰ ਗ੍ਰੇਡ ਲੈ ਲਿਆ।
ਹੂੰ।
ਹਾਂ, ਇਸ ਟਾਈਮ ਮੇਰੀ ਜਦੋਂ ਆਪਣੇ ਟਾਈਮ ਦੇ ਵਿੱਚ ਆਲਮੋਸਟ ਜੇ ਮੈਂ ਕਹਾਂ ਤਾਂ ਮੇਰੀ ਸੈਲਰੀ ਵੀ ਜਿਹੜੀ ਸੀ ਪੰਜਾਬ ਦੇ ਵਿੱਚ ਨੰਬਰ 1 'ਤੇ ਹੁੰਦੀ ਸੀ, ਕਿਉਂਕਿ ਮੈਂ ਉਸ ਟਾਈਮ ਹੀ ਲੈਕਚਰਰ ਗ੍ਰੇਡ ਸੀ, ਪੰਜ ਇਨਕਰੀਮੈਂਟ, ਪਰ ਚਲੋ ਐਨੀ ਹਾਓ।
ਕਿਆ ਬਾਤ ਹੈ! ਕਿਆ ਬਾਤ ਹੈ!
ਫਿਰ ਮੈਂ MSc, ਮੇਰੀ ਮੈਰਿਜ ਜਦੋਂ ਹੋਈ ਤਾਂ ਮੇਰੇ ਹਸਬੈਂਡ ਨੇ ਮੈਨੂੰ ਐਮਐਡ ਕਰਵਾ ਦਿੱਤੀ। ਮੇਰੇ ਹਸਬੈਂਡ ਬਹੁਤ ਪੁਸ਼ਿੰਗ, ਹਰ ਗੱਲ ਵਿੱਚ ਉਹਨਾਂ ਦੀ ਕਿਉਰਿਓਸਿਟੀ ਰਹਿੰਦੀ ਸੀ ਵੀ ਜੇ ਇਹਦੇ 'ਚ ਟੈਲੈਂਟ ਹੈ ਤਾਂ ਮੈਂ ਇਹਨੂੰ ਅੱਗੇ ਵਧਾਵਾਂ।
ਕਿਆ ਬਾਤ! ਅੱਗੇ ਵਧਾਵਾਂ। ਬਿਲਕੁਲ।
ਐਮਐਡ ਦੇ ਵਿੱਚ ਵੀ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ, ਉਹਦੇ 'ਚ ਵੀ ਮੈਂ ਟੌਪ ਕੀਤਾ। ਵੈਸੇ ਮੇਰੀ ਸਾਰੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਦੀ ਹੈ। ਫਿਰ ਮੈਂ MSc zoology ਕੀਤੀ।
ਹੂੰ।
ਬੱਚਿਆਂ ਦੀ ਵੀ ਪ੍ਰੋਬਲਮ ਸੀ ਸਾਰੀਆਂ, ਮੈਨੂੰ ਮਾਲਵਾ ਕਾਲਜ 'ਚ ਪੋਸਟਿੰਗ ਦਾ ਸੀ ਕਿ ਲੈਕਚਰਰ ਬਣ ਜਾ ਮੈਂ, ਪਰ ਮੇਰੇ ਹਸਬੈਂਡ ਕਹਿੰਦੇ ਹੁਣ ਤੂੰ ਇੱਥੇ ਇੰਨੀ ਸੈਲਰੀ 'ਤੇ ਪਹੁੰਚੀ ਹੋਈ ਆ ਅਤੇ ਬੱਚੇ ਵੀ ਪਾਲਣੇ, ਇਹਨੂੰ ਕੋਈ ਰੱਖਣ ਵਾਲਾ ਨਹੀਂ। ਇਸ ਕਰਕੇ ਬਸ ਕਈ ਥਾਵਾਂ 'ਤੇ ਉੱਪਰ ਜਾਂਦੇ ਜਾਂਦੇ ਵੀ ਮੈਂ ਪਿੱਛੇ ਹੁੰਦੀ ਚਲੀ ਗਈ।
ਹੂੰ।
ਮੈਨੂੰ ਜਦੋਂ ਐਡਮਿਸ਼ਨ ਐਮਐਡ ਡਾਕਟਰੀ, ਜਦੋਂ ਮੇਰੇ ਨਾਲ ਦੇ ਸਾਰੇ ਡਾਕਟਰ ਬਣ ਗਏ, ਮੈਂ ਬੜਾ ਹਿਊਮਿਲੇਟਿਡ ਫੀਲ ਕਰਦੀ ਸੀ ਵੀ ਮੈਂ ਤਾਂ ਕੁਛ ਨਹੀਂ ਬਣੀ ਅਤੇ ਮੈਂ ਇਹਨਾਂ 'ਤੇ ਹੁਣ ਦੇਖਦੀ ਹਾਂ ਵੀ ਹਾਏ ਮੈਂ ਬਿਮਾਰ ਹਾਂ ਅਤੇ ਮੈਨੂੰ ਮੈਡੀਸਿਨ ਜਾਂ ਕੁਛ, ਮੈਂ ਬੜਾ ਫੀਲ ਕਰਦੀ ਸੀ।
ਹੂੰ। ਹੂੰ। ਹੂੰ।
ਪਰ ਨਾ ਫਿਰ ਮੈਨੂੰ ਹੁਣ ਜਦੋਂ ਮੈਨੂੰ ਅਵਾਰਡ ਮਿਲਿਆ, ਮੇਰੀ ਰਿਕੋਗਨੀਸ਼ਨ ਹੋਈ, ਜਦੋਂ ਮੈਨੂੰ 2003 'ਚ ਸਟੇਟ ਅਵਾਰਡ ਮਿਲਿਆ ਅਤੇ ludhiana ਤੋਂ ਮੈਂ ਇਕੱਲੀ ਸਿਲੈਕਟ ਹੋਈ।
ਕਿਆ ਬਾਤ ਹੈ!
ਅਤੇ ਜਦੋਂ ਮੈਨੂੰ 2007 ਦੇ ਵਿੱਚ ਮੈਂ punjab 'ਚੋਂ ਇਕੱਲੀ ਸਿਲੈਕਟ ਹੋਈ। 2007 ਕੰਡੀਸ਼ਨ ਸੀ 3-4 ਸਾਲ ਬਾਅਦ ਅਪਲਾਈ ਕਰ ਸਕਦੇ ਹਾਂ, 7 ਦਾ 8 ਵਿੱਚ ਮਿਲਣਾ ਸੀ, 8 ਦਾ 9 'ਚ। 2009 ਵਿੱਚ ਜਦੋਂ ਮੈਂ ਅਵਾਰਡ ਲੈਣ ਗਈ ਤਾਂ ਮੈਂ punjab 'ਚੋਂ ਇਕੱਲੀ ਗਈ ਹਾਂ, ਪਰ ਇਹਨਾਂ ਨੇ ਨਾ ਭੇਜਣ ਵਿੱਚ ਲੇਟ ਕਰਤਾ।
ਹੂੰ।
ਅਗੇਨ ਆਈ ਵਾਜ਼ ਹਿਊਮਿਲੇਟਿਡ ਵੀ ਮੈਂ ਤਾਂ ਹੁਣ ਅਪਲਾਈ ਹੀ ਨਹੀਂ ਕਰਨਾ, ਵੀ ਮੈਂ ਇਕੱਲੀ punjab 'ਚੋਂ ਸਿਲੈਕਟ ਕੀਤੀ ਹਾਂ ਫਿਰ ਵੀ।
ਹੂੰ।
ਫਿਰ 2010 ਵਿੱਚ ਮੈਂ ਜਦੋਂ ਮੇਰੀ ਦੁਬਾਰਾ ਲੋਕਾਂ ਨੇ ਸ਼ੋਰ ਪਾ ਦਿੱਤਾ ਕਿ ਜਿਨ੍ਹਾਂ ਦੀ ਵਾਰੀ ਰਹਿ ਰਹੀ ਸੀ ਵੀ ਇਹ ਹੁਣ ਜੇ ਫੇਰ ਆ ਗਈ ਤਾਂ ਅਸੀਂ ਪਿੱਛੇ ਹੋ ਜਾਂਗੇ, ਅਤੇ ਉਹਦੇ ਕਰਕੇ ਮੇਰੀ ਦੁਬਾਰਾ ਇੰਟਰਵਿਊ ਹੋਈ ਅਤੇ again I was on the top.
ਹੂੰ।
ਅਤੇ 2010 ਵਿੱਚ ਫਿਰ ਮੈਂ ਉਹ ਲਿੱਤਾ।
ਕਿਆ
2009 ਵਿੱਚ ਮੈਂ APJ Abdul Kalam sir ਤੋਂ ਲਿੱਤਾ ਟੀਚਿੰਗ ਏਡ ਅਵਾਰਡ।
Teaching award.
ਉਹਦੇ ਵਿੱਚ ਆ ਮੇਰਾ ਦੇਖੋ, ਇਹ ਵਾਲਾ ਮੇਰੀ ਗੋਲਡਨ ਪਲੇਕ ਹੈ।
ਜੀ।
ਮੈਂ ਇੱਕ ਆਪਟਿਕ ਬਾਕਸ ਬਣਾਇਆ ਸੀ, ਸ਼ੂ ਬਾਕਸ।
ਜੀ।
ਮੇਰੀਆਂ ਸਾਰੀਆਂ ਟੀਚਿੰਗ ਏਡਸ, ਮੈਂ 103 ਟੀਚਿੰਗ ਏਡਸ, 103 ਤੋਂ ਹੁਣ ਕਿਤੇ ਵੱਧ ਹੋ ਗਈਆਂ, ਅਤੇ ਟੀਚਿੰਗ ਏਡਸ ਬਣਾਈਆਂ।
ਹੂੰ।
ਟੀਚਿੰਗ ਏਡ ਹੁੰਦੀ ਹੈ ਜਿਹੜੀ ਆਪਾਂ ਆਪਣੀ ਟੀਚਿੰਗ ਨੂੰ ਸੌਖਾ ਬਣਾਉਣ ਲਈ, ਇੰਟਰਸਟਿੰਗ ਬਣਾਉਣ ਲਈ ਕੀ ਯੂਜ਼ ਕਰਦੇ ਹਾਂ।
ਅੱਗੇ ਸੌਖਾ ਬਣਾਉਣਾ। ਹੂੰ।
ਅਤੇ ਮੇਰਾ ਇਹ ਰਿਕਾਰਡ ਸੀ ਕਿ ਮੈਂ ਟੀਚਿੰਗ ਏਡ ਸਾਰੀਆਂ ਵੇਸਟ 'ਚੋਂ ਬਣਾਉਂਦੀ ਸੀ, ਇੱਕ ਪੈਸਾ ਵੀ ਨਾ ਲੱਗੇ, ਤਾਂ ਕਿ ਹਰ ਸਟੂਡੈਂਟ ਮੈਨੂੰ ਦੇਖ ਕੇ ਉੱਦਾਂ ਦੀ ਘਰ ਜਾ ਕੇ ਬਣਾ ਲਵੇ।
ਕਿਆ ਕਿਆ ਬਾਤ!
ਬੱਚਿਆਂ ਨੂੰ ਕਈ ਵਾਰੀ ਲੈਬ 'ਚ ਜਾਣ ਦਾ ਟਾਈਮ ਨਹੀਂ ਮਿਲਦਾ, ਪਰ ਨਾ ਫਿਰ ਬੱਚਿਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਸਮਝਾਉਂਦੀ ਸੀ, ਆਪਣੇ ਘਰ ਵਿੱਚ ਹੀ ਲੈਬ ਹੈ।
ਹੂੰ।
ਹੁਣ ਵੀ ਮੈਂ ਪੜ੍ਹਾਉਂਦੀ ਹਾਂ ਨਾ, ਮੈਂ ਬਿਲਕੁਲ ਨਵੀਆਂ ਇੱਕਦਮ ਫਨਸ ਦੇ ਨਾਲ ਪੜ੍ਹਾਉਂਦੀ ਹਾਂ। ਮੇਰੇ ਇਸੇ ਕਰਕੇ ਮੈਨੂੰ ਸਾਰੇ ਕਾਲਜਿਸ ਇਨਵਾਈਟ ਕਰਦੇ ਆ ਵੀ ਸਾਡੇ ਜਿਹੜੇ ਗਰੋਇੰਗ ਬੱਚੇ ਆ, BEd ਦੇ ਸਟੂਡੈਂਟਸ ਜਿਨ੍ਹਾਂ ਨੇ ਟੀਚਰ ਬਣਨਾ, ਉਹਨਾਂ ਨੂੰ ਤੁਸੀਂ ਪੜ੍ਹਾਉਣਾ ਸਿਖਾਓ ਵੀ ਕਿੱਦਾਂ।
ਹੂੰ। ਹੂੰ।
ਅਤੇ ਮੈਂ ਸਕਿੱਲ ਇਨ ਟੀਚਿੰਗ ਦੇ ਵਿੱਚ ਸਾਰੀਆਂ ਉੱਦਾਂ ਦੀਆਂ ਏਡਸ ਅਤੇ ਮੈਂ।
ਹੂੰ।